ਹੈਪੀ ਦੀਵਾਲੀ ਸਾਰਿਆਂ ਨੂੰ, ਲਵ you ਸਾਰਿਆਂ ਨੂੰ, ਹੈਪੀ ਦੀਵਾਲੀ। ਸਾਰੇ ਇੰਜੋਏ ਕਰੋ, ਪੈਗ ਪੁੱਗ ਲਾਓ, ਪਟਾਕੇ ਵਜਾਓ, ਮਠਿਆਈ ਖਾਓ, ਇੰਜੋਏ ਕਰੋ ਤੇ ਸੱਜੇ ਖੱਬੇ ਹੋ ਕੇ ਪਟਾਕਾ ਵੀ ਵਜਾਓ।
ਨੇ ਬਾਰਿਸ਼ ਦਾ ਮੌਸਮ ਆ।
ਓਕੇ, ਚੱਲ ਬਾ ਚੱਲੇ।
ਹਰੀਆਂ ਦੇ ਡੰਡ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਹਾਂਜੀ ਬੁਬੜੀ ਜੀ, ਕੀ ਕਹਿ ਰਹੇ ਹੋ ਤੁਸੀਂ? ਕੀ ਗੋਰੇ ਰੰਗ ਕਰਕੇ? ਪਤਾ ਹੀ ਆ ਸਾਨੂੰ, ਅਸੀਂ ਤੇਰਾ ਗੋਰਾ ਰੰਗ ਦੇਖਿਆ ਹੋਇਆ, ਭਲਾ ਇਦਾਂ ਦਾ ਜਿੱਦਾਂ ਕਿਸੇ ਨੇ ਕਾਲਾ ਪੇਂਟ ਕਰਿਆ ਹੁੰਦਾ। ਬਾਕੀ ਤੇਰਾ ਗੋਰਾ ਰੰਗ ਨਾ ਰੋਮੀ ਨੇ ਲਾਈਵ ਦੇ ਵਿੱਚ ਚੰਗੀ ਤਰ੍ਹਾਂ ਦਿਖਾਇਆ ਜਨਤਾ ਨੂੰ। ਜਨਤਾ ਸਾਰੀ ਦੇਖ ਕੇ ਹੈਰਾਨ ਹੋ ਗਈ ਕੀ ਇਹ ਕਾਲਾ ਮਾਲ ਇੰਨਾ ਕਾਲਾ ਕਿੱਥੋਂ ਹੋ ਗਿਆ? ਇਹ ਤਾਂ ਸਾਲਾ ਫਿਲਟਰ ਤਾਂ ਗੋਰਾ ਲੱਗਦਾ, ਇਹ ਤਾਂ ਚਿੱਟੇ ਨੂੰ ਵੀ ਚਿੱਟਾ ਦੀ ਨਾ। ਹੁਣ ਤੂੰ ਵੀਡੀਓ ਦੇ ਵਿੱਚ ਰੰਗ ਦਾ ਤੇਰਾ ਇਦਾਂ ਲੱਗਦਾ ਜਿਵੇਂ ਹੁਣ ਪ੍ਰੇਮਾ ਮਰਿਆ ਹੁੰਦਾ ਕਿਸੇ ਨੇ ਕੰਧ ਦੇ ਉੱਤੇ। ਅਸਲੀਅਤ ਦੇਖ ਲਵੇ ਨਾ ਕੋਈ, ਪਤਾ ਹੀ ਆ ਕਿੰਨੀ ਕਾਲੀ ਆਂ ਤੂੰ, ਪੁੱਠੇ ਤਵੇ ਵਰਗੀ ਆਂ ਤੂੰ, ਜੇ ਤੈਨੂੰ ਕੋਈ ਚੰਗੀ ਤਰ੍ਹਾਂ ਨੇੜਿਓਂ ਦੀ ਦੇਖ ਲਵੇ। ਹੁਣ ਤਾਂ ਵੀਡੀਓ ਦੇਖ ਕੇ ਇਦਾਂ ਲੱਗਦਾ ਜਿੱਦਾਂ ਬੁੜੀ ਨੇ ਵਾਲ ਪੱਟੀ ਕਰਾਈ ਹੁੰਦੀ ਆ। ਜੇ ਦਮ ਆ ਨਾ, ਬਿਨਾਂ ਫਿਲਟਰ ਤੋਂ ਵੀਡੀਓ ਬਣਾ ਕੇ ਦਿਖਾ, ਫੇਰ ਤੈਨੂੰ ਦੇਖਦੇ ਹਾਂ ਜਨਤਾ ਕਿੰਨਾ ਲਾਈਕ ਕਰਦੀ ਆ। ਫਿਲਟਰਾਂ ਤੋਂ ਤਾਂ ਜਾਨ ਲੈਣੀ ਕਰੀ ਪਈ ਹੈ। ਪਹਿਲਾਂ ਤਾਂ ਸਿੰਪਲ ਫਿਲਟਰ ਲਾ ਕੇ ਵੀਡੀਓ ਬਣਾਉਣੀ ਆ, ਫੇਰ ਉਹਨੂੰ ਐਡਿਟ ਕਰਕੇ ਇੱਕ ਫਿਲਟਰ ਉਹਦੇ ਉੱਤੇ ਹੋਰ ਲਾਉਣੀ ਆ। ਐਂ ਕਰ ਕਰਕੇ ਤਾਂ ਵਿਚਾਰੇ ਫਿਲਟਰਾਂ ਦੀ ਜਾਨ ਨਿਕਲ ਜਾਂਦੀ ਆ। ਤਿੰਨ ਚਾਰ ਫਿਲਟਰ ਲਾਉਣੀ ਆ ਤਾਂ ਜਾ ਕੇ ਥੋੜਾ ਬਹੁਤਾ ਤੇਰਾ ਚਿਹਰਾ ਚਿੱਟਾ ਦੀਂਹਦਾ, ਨਹੀਂ ਤਾਂ ਪੁੱਠੇ ਤਵੇ ਦਾ ਹੀ ਆ ਇੱਕ ਤਰ੍ਹਾਂ ਦਾ। ਕਾਲੇ ਮਾਲ ਨੇ ਫਿਲਟਰ ਵੀ ਇੰਨੇ ਲਾਏ ਹੋਏ ਨੇ ਕਿ ਥੱਲੇ ਵਾਲਾ ਕਾਲਾ ਫਰਸ਼ ਵੀ ਚਿੱਟਾ ਦਿਖਦਾ ਵਾ। ਜਦ ਪਹਿਲੀ ਵਾਰ ਇਹ ਦੇਖੀ, ਇੱਕ ਵਾਰ ਤਾਂ ਇਦਾਂ ਲੱਗਿਆ ਪਤਾ ਨਹੀਂ ਇੰਨੀ ਗੋਰੀ ਇਹ ਕੌਣ ਆ ਗਈ। ਜਦ ਬਾਅਦ ਚੋਂ ਇਹਦਾ ਨਾਮ ਪੜਿਆ, ਫਿਰ ਪਤਾ ਲੱਗਿਆ ਇਹ ਤਾਂ ਬੁਬੜੀ ਆ। ਇਹ ਤਾਂ ਸਾਲੀ ਪੁੱਠੇ ਤਵੇ ਵਰਗੀ ਹੁੰਦੀ ਸੀਗੀ। ਇਹ ਇੰਨੀ ਗੋਰੀ ਕਿਵੇਂ ਹੋ ਗਈ? ਇਹਨੂੰ ਦੇਖ ਕੇ ਤਾਂ ਹਰੇਕ ਬੰਦੇ ਦਾ ਦਿਲ ਆ ਜਾਂਦਾ। ਜਦੋਂ ਕੋਈ ਫੇਰ ਅਸਲੀ ਚ ਦੇਖ ਲਵੇ, ਫੇਰ ਸਾਰਾ ਬੰਦੇ ਦਾ ਦਿਲ ਟੁੱਟ ਜਾਂਦਾ। ਜੇ ਤੂੰ ਮੇਰੇ ਸਾਲੇ ਦੇ ਸਾਬਣ ਨੂੰ ਧੋ ਲਵੇਂ ਮੂੰਹ ਤੇ ਲਾ ਕੇ ਨਾ, ਤੇ ਸਾਲਾ ਸਾਬਣ ਵੀ ਕਾਲਾ ਪੀਲਾ ਹੋ ਜਾਊਗਾ, ਤੇਰਾ ਮੇਕਅਪ ਇੰਨਾ ਉਤਰੂਗਾ। ਸਾਬਣ ਨੇ ਦੀ ਵੀ ਬੇਇੱਜ਼ਤੀ ਕਰਾ ਦੇਣੀ ਤੈਂ। ਬਾਕੀ ਅਸਲੀ ਤਾਂ ਨਾ ਫਿਲਟਰਾਂ ਦੇ ਰਾਣੀ ਤਾਂ ਇਹੀ ਆ। ਮੈਨੂੰ ਲੱਗਦਾ ਜਿੰਨੇ ਫਿਲਟਰ ਬਣੇ ਨੇ ਇਹੀ ਯੂਜ਼ ਕਰਦੀ ਆ।
बात तो सही है।
ਆਪਣੇ ਵਰਗਾ ਤਾਂ ਇੱਕ ਅੱਧਾ ਮਸਾਂ ਵਰਤਦਾ ਹੋਊ, ਮੈਂ ਤਾਂ ਉਹ ਵੀ ਨਹੀਂ ਵਰਤਦਾ। ਇਹਨੂੰ ਤਾਂ ਫਿਲਟਰਾਂ ਦੀ ਜਾਨ ਕੱਢੀ ਪਈ ਆ। ਇਹਦੇ ਲਈ ਤਾਂ ਸਪੈਸ਼ਲ ਕੰਪਨੀ ਨੂੰ ਕਹਿਣਾ ਪੈਣਾ, ਇਹਦੀ ਵੀਡੀਓ ਲਈ ਸਪੈਸ਼ਲ ਫਿਲਟਰ ਬਣਾ ਕੇ ਦਿਓ ਭਾਈ। ਕਾਲੇ ਰੰਗ ਨੂੰ ਨਾ ਚਿੱਟਾ ਰੰਗ ਦਿਖਾਇਆ ਕਰੋ।
ਇਹ ਮੇਰੇ ਸਾਲੇ ਦਾ ਵਿੱਚ ਲੈਣੀ ਦਾ ਇਹ ਹੈ ਕੀ ਐਟਮ ਆ? ਇਹ ਸਾਲਾ ਪਾਪੇ ਦਾ ਕਾਂ ਆ, ਇਹ ਪਤਾ ਨਹੀਂ ਕਿਹੜੇ ਪਿਓ ਦਾ ਕਾਂ ਆ। ਮੇਰੇ ਸਾਲੇ ਦਾ ਇੱਛਾਧਾਰੀ ਚਮਗਾਦੜ ਲੱਗਦਾ ਇਹ। ਇੱਕ ਤਾਂ ਹੁੰਦੇ ਪਾਪਾ ਦੀ ਪਰੀ, ਇਹ ਮੇਰੇ ਸਾਲੇ ਦਾ ਪਾਪਾ ਦਾ ਕਾਂ ਆ। ਇਹ ਮੇਰੇ ਸਾਲੇ ਦਾ ਬੈਟਮੈਨ ਘੱਟ ਲੱਗਦਾ ਤੇ ਕਾਵਾਂ ਦੀ ਪ੍ਰਜਾਤੀ ਦਾ ਯਾ ਲੱਗਦਾ। ਇਹਨੂੰ ਪੁੱਛੇ ਵਿੱਚ ਲੈਣੀ ਦੀ ਨੂੰ ਏਦਾਂ ਦੀ ਮਾਡਲਿੰਗ ਕਿਹੜੀ ਹੁੰਦੀ ਆ ਤੇ ਇਹ ਸਾਲਾ ਕੱਪੜਾ ਇਹੋ ਜਿਹਾ ਪਾਊ ਕੌਣ ਆ? ਇਹ ਪਤਾ ਨਹੀਂ ਸਾਲਾ ਕੀ ਆਪਦੇ ਆਪ ਨੂੰ ਸਾਬਤ ਕਰਨਾ ਚਾਹੁੰਦਾ। ਪਤਾ ਨਹੀਂ ਇਹ ਬਰੀਡ ਕਿਹੜੇ ਦੇਸ਼ ਦੀ ਆ, ਪਤਾ ਨਹੀਂ ਕਿਹੜੇ ਗ੍ਰਹਿ ਤੋਂ ਉਤਰੇ ਹੋਇਆ ਇਹ, ਪਤਾ ਨਹੀਂ ਅੱਜ ਆਉਂਦੇ ਕਿੱਥੋਂ ਨੇ। ਇਹ ਵਿੱਚ ਲੈਣੀ ਦੇ ਤੁਰ ਕੇ ਸਟੇਜ ਤੇ ਇਹ ਆ ਰਿਹਾ ਤੇ ਸਾਲੀ ਸ਼ਰਮ ਮੈਨੂੰ ਆ ਰਹੀ ਆ। ਪਤਾ ਨਹੀਂ ਇਹ ਕਿਹੜੀ ਆਈਟਮ ਆ ਰਹੀ ਹੈ ਸਾਹਮਣੇ ਤੋਂ। ਇੱਕ ਵਾਰ ਤੁਸੀਂ ਦੇਖ ਕੇ ਦੱਸੋ ਯਾਰ ਕਮੈਂਟਾਂ ਦੇ ਵਿੱਚ ਇਹ ਹੈ ਕਿਹੜੀ ਪ੍ਰਜਾਤੀ। ਬਾਕੀ ਮੇਰੇ ਵੱਲੇ ਦਾ ਨਾਮ ਆ ਜਿਹਨੇ ਆ ਵੀਡੀਓ ਦੇ ਲਈ ਨਾ ਐਡੀਟਿੰਗ ਕੀਤੀ ਆ, ਜਿਹਨੇ ਤਾਂ ਕਾਰਟੂਨ ਬਣਾਇਆ ਨਾ, ਉਹਨੂੰ ਇੱਕੀ ਤੋਪਾਂ ਦੀ ਸਲਾਮੀ ਆ ਮੇਰੇ ਵੱਲੇ ਤੋਂ। ਤੇ ਨਾਲੇ ਨਾ ਦੀਵਾਲੀ ਦੇ ਲਈ ਇੱਕ ਅਸਤਵਾਈ ਦਾ ਡੱਬਾ ਫ੍ਰੀ। ਨਾਲੇ ਇਸ ਕੌਮਾਂ ਦੀ ਬੇਇੱਜ਼ਤੀ ਕਾਹਨੂੰ ਕਰਨੀ ਆ, ਕੌਂ ਵੀ ਇਹਦਾ ਨਾਲ ਚਾਰ ਗੁਣਾ ਸੋਹਣਾ ਹੁੰਦਾ। ਇਹ ਤਾਂ ਮੇਰੇ ਸਾਲੇ ਦਾ ਕੌਵਾਂ ਤੋਂ ਵੀ ਗਿਆ ਗੁਜ਼ਰਿਆ ਵਾ।
गजब बेइज्जती है।
ਬਾਕੀ ਮੈਂ ਤਾਂ ਇਹ ਹੈਰਾਨ ਆ, ਕਿਹੜਾ ਵਿੱਚ ਲੈਣੀ ਦਾ ਵਾ ਜਿਹੜਾ ਇਹਨਾਂ ਨੂੰ ਸਪੋਰਟ ਕਰਦਾ ਵਾ, ਕਿਹੜੇ ਇਹਨਾਂ ਨੂੰ ਚਾਹੁੰਦੇ ਨੇ, ਤੇ ਮੇਰੇ ਸਾਲੇ ਦੇ ਹੈ ਕਿਹੜੇ ਪਾਸੇ ਉਹ ਐਕਟਰ, ਕਿੱਧਰੋਂ ਸਟਾਰ ਲੱਗਦਾ ਇਹ, ਮੇਰੇ ਸਾਲੇ ਦਾ ਦੇਣ ਵਾਲਾ ਲੱਗਦਾ। ਲੋਕ ਪਤਾ ਨਹੀਂ ਇਦਾਂ ਦੇ ਨੂੰ ਕਿਵੇਂ ਸਪੋਰਟ ਕਰ ਦਿੰਦੇ ਨੇ। ਤੇ ਸਾਡੀ ਵੀਡੀਓ ਤਾਂ ਤੁਸੀਂ ਲਾਈਕ ਨਹੀਂ ਕਰਦੇ ਛੇਤੀ, ਉਹ ਵੀ ਮਿਹਨਤਾਂ ਕਰਕੇ ਕਰਵਾਉਣੀ ਪੈਂਦੀ ਆ।
कौन है ये लोग? कहां से आते हैं ये?
ਕਰੋ ਤੇਰੀਆਂ ਤਾਂ ਮੌਜਾਂ ਨੇ, ਤੂੰ ਤਾਂ ਵਿਆਹ ਤੋਂ ਪਹਿਲਾਂ ਹੀ ਐਸ਼ਾਂ ਕਰਦੀ ਫਿਰਦੀ ਐ, ਨਜ਼ਾਰੇ ਲੁੱਟਦੀ ਫਿਰਦੀ ਐ। ਤੈਨੂੰ ਕੋਈ ਪਤਾ ਨਹੀਂ ਕਿਵੇਂ ਨਹੀਂ ਕੁਝ ਕਹਿੰਦਾ, ਪਤਾ ਨਹੀਂ ਤੁਹਾਡੇ ਪਿੰਡ ਦੇ ਮਰੇ ਹੋਏ ਨੇ। ਇਹੀ ਗੱਲ ਜੇ ਸਾਡੇ ਪਿੰਡ ਚ ਹੁੰਦੀ ਨਾ ਤਾਂ ਸਾਡੇ ਪਿੰਡ ਵਾਲਿਆਂ ਨੇ ਸਾਡਾ ਜੀਣਾ ਦੁੱਭਰ ਕਰ ਦੇਣਾ ਸੀ। ਤੈਨੂੰ ਪਤਾ ਨਹੀਂ ਤੇਰੇ ਪਿੰਡ ਦੇ ਕਿਵੇਂ ਜਰੀ ਜਾਂਦੇ ਨੇ ਤੇ ਇਸ ਗੁੱਸੇ ਨੂੰ ਉਹ ਪਤਾ ਨਹੀਂ ਕਿਵੇਂ ਜਰੀ ਜਾਂਦੇ ਨੇ। ਇਹ ਜਿਹੇ ਸਾਲੇ ਦੇ ਚਾਰ ਡਾਂਗਾਂ ਮਾਰੀਆਂ ਹੋਣਾ, ਇਹਨੂੰ ਕੋਈ ਇਹ ਤਰ੍ਹਾਂ ਇੰਨੀ ਅੱਗ ਲੱਗੀ ਹੋਈ ਹੈ ਵੀ ਵਿਆਹ ਕਰਾ, ਵੀ ਜਿਹੜਾ ਲੱਛਣ ਕਰਨੇ ਕਰ ਲਿਓ। ਤੇ ਸਾਲੇ ਵਿਆਹ ਤੋਂ ਪਹਿਲਾਂ ਹੀ ਐਸ਼ਾਂ ਕਰਦੇ ਫਿਰਦੇ ਨੇ। ਛੱਤੀ ਸੌ ਵੀਡੀਓ ਦੇਖੀਆਂ ਨੇ ਇਹਨਾਂ ਦੀਆਂ, ਇਹ ਕਦੇ ਮਾਲ 'ਚ ਬੈਠੇ ਹੁੰਦੇ ਨੇ, ਕਦੇ ਕਿਤੇ ਘੁੰਮਣ। ਵੀ ਯਾਰ ਇੰਨੇ ਵੀ ਮਾਂ ਬਾਪ ਨੂੰ ਨਹੀਂ ਹੁਕਲਾਂ ਹੋਣੇ ਚਾਹੀਦੇ ਵੀ ਆਪਦੀ ਧੀ ਨੂੰ ਆਈਂ ਖੁੱਲ੍ਹਾ ਛੱਡੀ ਫਿਰਦੇ ਨੇ। ਫਿਰ ਜਦੋਂ ਕਦੇ ਵੀ ਇਹਨਾਂ ਦੀ ਇੰਟਰਵਿਊ ਹੋਣਗੇ ਨਾ, ਉੱਥੇ ਦੇਖਿਓ ਫਿਰ ਕਿਵੇਂ ਰੋ ਰੋ ਦੱਸਣਗੇ ਵੀ ਸਾਡੇ ਤੇ ਗਰੀਬੀ ਆ, ਤੇ ਮੇਰੇ ਸਾਲੇ ਦੀ ਜੇ ਗਰੀਬੀ ਆ ਤੇ ਤੁਸੀਂ ਇਹੋ ਜਿਹੇ ਲੱਛਣ ਕਰਨੇ ਨੇ, ਤੁਸੀਂ ਵਿਆਹ ਤੋਂ ਪਹਿਲਾਂ ਹੀ ਖੇਹ ਖਾਣੀ ਹੈ। ਸਾਲਾ ਵੀ ਚੱਜ ਦਾ ਕੰਮ ਕਰ ਲਓ। ਤੇ ਆ ਮੇਰੇ ਸਾਲੇ ਦਾ ਸੰਦ ਆ, ਇਹਦੇ ਨਾਲ ਹੀ ਸਾਰਾ ਦਿਨ ਇਹਨੂੰ ਰੱਖੀ ਰੱਖਦਾ ਉਹਦੇ ਘਰੇ। ਜੇ ਤੈਨੂੰ ਇੰਨੀ ਚੰਗੀ ਲੱਗਦੀ ਆ ਵੀ ਵਿਆਹ ਕਰਾ, ਨਿਪਟਾ ਗੱਲ ਨੂੰ।
Control, control, Uday.
ਨਾਲੇ ਲੋਕਾਂ ਤੋਂ ਗਾਲਾਂ ਖਾਨਾ, ਨਾਲੇ ਸਾਡੇ ਵਰਗੇ ਰੋਸਟਰਾਂ ਤੋਂ ਗਾਲਾਂ ਖਾਨਾ। ਸਾਡੇ ਵਰਗੇ ਫਿਰ ਰੋਸਟਰ ਤੁਹਾਡੀ ਬੜੀ ਬੇਇੱਜ਼ਤੀ ਕਰਦੇ ਨੇ। ਫੇਰ ਤੁਸੀਂ ਕਹਿਣਾ ਚੈਨਲ ਵਾਲੇ ਟਿਕਦੇ ਨਹੀਂ ਹੈਗੇ ਵੀ ਸਾਡੇ ਤੇ ਵੀਡੀਓ ਬਣਾ ਬਣਾ ਪਾਉਂਦੇ ਨੇ। ਤੁਹਾਡੀਆਂ ਹਰਕਤਾਂ ਹੀ ਇਹ ਨੇ, ਇਹ ਤੁਹਾਡੀਆਂ ਹਰਕਤਾਂ ਗਾਲਾਂ ਖਾਣ ਵਾਲੀਆਂ ਨੇ, ਤਾਂ ਹੀ ਜਾ ਕੇ ਤੁਸੀਂ ਸੁਧਰੋਗੇ। ਔਰ ਤੁਹਾਡੇ ਤਾਂ ਸਿਰ ਤੇ ਜੂੰ ਨਹੀਂ ਸਰਕਦੀ। ਜਾਂ ਤਾਂ ਤੁਸੀਂ ਮੰਨੋ ਕੋਈ ਗੱਲ ਨੂੰ, ਭਾਈ ਲੋਕ ਸਾਨੂੰ ਇੰਨਾ ਕਹਿੰਦੇ ਨੇ ਵੀ ਅਸੀਂ ਮੰਨ ਲਈਏ, ਪਰ ਤੁਸੀਂ ਸਾਲੇ ਕੁੱਤੇ ਦੇ ਵੱਢੇ ਹੋਏ ਹੋ ਪੂਰੇ ਦੋਈ ਜਣੇ। ਬਾਕੀ ਤੁਹਾਨੂੰ ਇੱਕ ਵੀਡੀਓ ਹੋਰ ਦਿਖਾ ਦਿੰਦਾ ਅੱਗੇ, ਇਹ ਦੇਖ ਲਓ ਕਿਵੇਂ ਖੇਹ ਖਾਂਦੇ ਫਿਰਦੇ ਨੇ।
ਓਕੇ, ਚਲੋ ਬਾ ਚਲੇ। ਪਾਣੀ ਚ ਨਾ ਹੋ ਜਾਓ। ਚਲੋ ਕਿਹੜਾ ਜੀ ਇੱਕ ਕੰਮ ਤੋੜ ਦੋ ਅੰਕਲ। ਹਾਂਜੀ, ਕਿਹਨੇ ਕਿਹਨੇ ਖਾਧੀ ਆ, ਕਮੈਂਟ ਕਰਕੇ ਦੱਸ ਦਿਓ ਬਾਕੀ।
ਤੁਹਾਨੂੰ ਮੈਂ ਕਿਹਾ ਸੀ ਨਾ, ਇਹ ਦੋਨੇ ਜਾਣੇ ਸਾਰੇ ਦੁਨੀਆ ਦੇ ਸਭ ਤੋਂ ਵੱਧ ਬੇਸ਼ਰਮ ਵਾਲਾ ਰਿਕਾਰਡ ਤੋੜ ਕੇ ਹਟਣਗੇ। ਇਹਨਾਂ ਨੂੰ ਕਹੇ ਕੋਈ ਵੀ ਦੁਨੀਆ ਦਾ ਕੋਈ ਕੋਨਾ ਨਾ ਛੱਡਿਆ ਤੁਸੀਂ, ਕਿੱਥੇ ਤੁਸੀਂ ਆਪਦੀ ਆਸ਼ਕੀ ਨਾ ਦਿਖਾਇਓ ਲੋਕਾਂ ਨੂੰ। ਮੇਰੇ ਸਾਲੇ ਦੇ ਉਹ ਆਉਣ ਵਾਲੇ ਜਵਾਕਾਂ ਦੇ ਯਾਰ ਕੀ ਅਸਰ ਪਊ ਇਹਨਾਂ ਚੀਜ਼ਾਂ ਦਾ, ਕਿਵੇਂ ਇਹਨੂੰ ਲੈ ਕੇ ਬਹਿ ਜਾਂਦਾ ਯਾਰ ਹਰੇਕ ਜਗ੍ਹਾ ਤੇ। ਫੇਰ ਕਹਿੰਦੇ ਸਾਨੂੰ ਗਾਲਾਂ ਕੱਢਦੇ ਨੇ। ਇਹਨਾਂ ਲਈ ਤਾਂ ਉਹੀ ਗੱਲ ਹੁੰਦੀ ਆ ਕਿ ਬੇਸ਼ਰਮਾਂ ਦੀ ਦੁੱਲ ਡੁੱਲ ਗਈ ਦਾਲ। ਇਹ ਕਹਿੰਦੇ ਅਸੀਂ ਤਾਂ ਡੋਲ ਡੋਲ ਖਾਂਦੇ ਆ। ਇਹ ਮੇਰੇ ਸਾਲੇ ਦੇ ਡੋਲ ਕੇ ਥੋੜੀ ਖਾਂਦੇ ਨੇ, ਇਹ ਤਾਂ ਮੇਰੇ ਸਾਲੇ ਦੇ ਲਵੇੜ ਲਵੇੜ ਖਾਂਦੇ ਨੇ। ਇਸੇ ਲਈ ਫਿਰ ਚੈਨਲ ਵਾਲੇ ਇਹਨਾਂ ਨੂੰ ਗਾਲਾਂ ਕੱਢਦੇ ਨੇ, ਤਾਂ ਹੀ ਇਹਨਾਂ ਦਾ roast ਹੁੰਦਾ ਵਾ। ਇਹ ਤਾਂ ਮੇਰੇ ਸਾਲੇ ਦੀ ਦੇਖ ਲਓ ਹੁਣ ਤੁਸੀਂ ਆਪ ਹੀ ਕੀ ਲੱਗਦੀ ਆ, ਕਿੱਦਾਂ ਦਾ ਐਵੇਂ ਪਹਿਰਾਵਾ ਪਹਿਨੇ ਆ, ਸਾਲਾ ਭੂਤ ਪ੍ਰੇਤ ਲੱਗਦਾ ਵਾ। ਫੇਰ ਲੋਕ ਕਹਿੰਦੇ ਧਰਮ ਨਾਲ ਇੰਨਾ ਕਾਲਾ ਰੰਗ ਕਦੇ ਨਹੀਂ ਦੇਖਿਆ। ਤੇ ਮੇਰੇ ਸਾਲੇ ਦੀ ਬਿਨਾਂ ਵਿਆਹ ਦੇ ਚੂੜਾ ਪਾਈ ਫਿਰਦੀ ਰਹਿੰਦੀ ਹੈ ਕਦੇ ਕਦੇ ਤਾਂ ਇਹ। ਇਹਨੇ ਮੇਰੇ ਸਾਲੇ ਨੇ ਵਿਆਹ ਤੋਂ ਪਹਿਲਾਂ ਹੀ ਇੰਨਾ ਗੰਦ ਪਾਇਆ ਹੋਇਆ, ਕੱਲ੍ਹ ਜਦ ਇਹਦੇ ਬੱਚੇ ਹੋ ਗਏ ਉਹ ਕੀ ਸੋਚਣਗੇ ਇਹਦੇ ਬਾਰੇ ਵੀ ਮਾਂ ਸਾਡੀ ਥਾਂ ਥਾਂ ਜਵੜੀ ਮਰਦੀ ਫਿਰਦੀ ਸੀਗੀ। ਨਾਲੇ ਇਹਦੇ ਜਿਹੜੇ ਬੱਚੇ ਹੋਣਗੇ ਤੇ ਜਿਹੜੇ ਪਿੰਡ ਦੇ ਹੋਰ ਜਵਾਕ ਹੋਣਗੇ ਉਹ ਕੀ ਕਿਹਾ ਕਰਨਗੇ ਵੀ ਤੇਰੀ ਮਾਂ ਤਾਂ ਥਾਂ ਥਾਂ ਖੇਹ ਖਾਂਦੀ ਫਿਰਦੀ ਸੀ।
समझ रहे हो? समझ रहे हो आप? समझ रहे हो ना?
ਕੀ ਯਾਰ ਉਹਨਾਂ ਦਾ ਮਰਨਾ ਕਰਨਗੇ ਇਹ, ਤੇ ਪੂਰੇ ਵਿੱਚ ਲੈਣੀ ਦੇ ਨੇ। ਇਹਨਾਂ ਨੇ ਆਪਦਾ ਵੀ ਫਿਊਚਰ ਖਰਾਬ ਕਰਨਾ, ਆਉਣ ਵਾਲੇ ਉਹਦੇ ਜਵਾਕਾਂ ਦਾ ਵੀ ਕਰਨਗੇ। ਤੇ ਜਿਹੜੇ ਆਂਢ ਗੁਆਂਢ ਦੇ ਬੱਚੇ ਨੇ ਉਹ ਤਾਂ ਇਹਨਾਂ ਨੇ ਵਿਗਾੜ ਹੀ ਦੇਣੇ ਨੇ। ਤੁਸੀਂ ਇਹ ਤਾਂ ਚੰਗੇ ਨਾ ਆਪਦੇ ਜਵਾਕ ਆਪ ਹੀ ਸਾਂਭ ਲਿਓ, ਇਹਨਾਂ ਤੋਂ ਬਚਾ ਕੇ ਰੱਖਿਓ। ਇਹਨਾਂ ਨੇ ਪੂਰਾ ਮਿੱਥਿਆ ਹੋਇਆ ਵੀ ਅਸੀਂ ਰੱਜ ਕੇ ਗੰਦ ਪਾਉਣਾ ਤੇ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੇਧ ਨਹੀਂ ਦੇਣੀ ਇਹਨਾਂ ਨੇ, ਤੇ ਚੰਗੀ ਤਰ੍ਹਾਂ ਵਿਗਾੜ ਕੇ ਹਟਣਗੇ।
ये सब क्या देखना पड़ रहा है? अच्छा है मैं अंधा हूँ।
ਇਹ ਮੇਰੇ ਸਾਲ ਦੀ ਉਹੀ ਆ ਨਚਾਰ ਨਾ ਜਿਹੜੀ ਹੜ੍ਹਾਂ ਵੇਲੇ ਉੱਥੇ ਇਹਨੂੰ ਰੀਲਾਂ ਦੀ ਪਈ ਹੋਈ ਸੀ, ਲੋਕ ਸਾਰੇ ਡੁੱਬ ਡੁੱਬ ਮਰਦੇ ਸੀ ਤੇ ਮੇਰੇ ਸਾਲ ਦੀ ਨੂੰ ਰੀਲਾਂ ਦੀ ਪਈ ਹੋਈ ਸੀ। ਇਹਨੂੰ ਮਾੜੀ ਮੋਟੀ ਸ਼ਰਮ ਵੀ ਨਹੀਂ ਹੈਗੀ। ਇਹਨੂੰ ਮੇਰੇ ਸਾਲ ਦੀ ਨੂੰ ਨਰੇਗਾ 'ਚ ਭੇਜਿਓ, ਇੰਨਾ ਵਿਹਲੜ ਹੋਈ ਬੈਠੀ ਆ ਇਹ। ਕੀ ਕਹਿੰਦੀ ਆ ਪਰਚੇ ਪਰਚੇ ਬੰਦੇ ਦੀ ਜਾਨ ਲੈਣੀ ਕਰ ਦਿੰਦੇ ਨੇ, ਲੋਕਾਂ ਦੇ ਚੁੱਲ੍ਹੇ 'ਚ ਘਾਹ ਉੱਗੇ ਪਏ ਨੇ ਪਰਚਿਆਂ ਨਾਲ ਤਾਂ। ਇਹਨੂੰ ਪੁੱਛੇ ਜਾਂ ਪਿੱਛੇ ਪਰਚੇ ਪਏ ਨੇ ਜਿਹੜੇ ਪਿੱਛੇ ਵੱਜਦੇ ਨੇ ਕਿੰਨੇ ਔਖੇ ਹੁੰਦੇ ਨੇ। ਇਹ ਸਾਲੇ ਹਰੇਕ ਗੱਲ ਤੇ ਤਮਾਸ਼ਾ ਕਰਨ ਲੱਗ ਜਾਂਦੇ ਨੇ। ਉੱਥੇ ਹੜ੍ਹਾਂ ਵੇਲੇ ਇਹਨਾਂ ਨੇ ਤਮਾਸ਼ਾ ਬੜਾ ਕਰਿਆ, ਲੈ ਕੇ ਬੋਰਡ ਚਲੇ ਗਏ ਰੀਲਾਂ ਦੇ ਲਈ। ਪਤਾ ਨਹੀਂ ਨਾ ਕਿਹੜਾ ਕੀੜਾ ਇਹਦੇ ਅੰਦਰ ਅੰਦਰ ਜਿਹੜਾ ਕੀੜਾ ਇਹਨਾਂ ਦੇ ਅੰਦਰੋਂ ਬਾਹਰ ਨਹੀਂ ਨਿਕਲਦਾ ਹੈਗਾ। ਬਾਕੀ ਯਾਰ ਨਚਾਰਾਂ ਦੇ ਕਿਹੜੇ ਪਰਚੇ ਹੁੰਦੇ ਨੇ, ਇਹ ਤਾਂ ਮੇਰੇ ਸਾਲਿਆਂ ਦੇ ਚਰਚੇ ਹੀ ਹੁੰਦੇ ਨੇ ਜਿੱਥੇ ਵੀ ਹੁੰਦੇ ਨੇ। ਨਾਲੇ ਇਹਨਾਂ ਨੂੰ ਕੋਈ ਸਮਝਾਵੇ ਕਿ ਗਰੀਬ ਬੰਦੇ ਦੀ ਛੱਤ ਨਾ ਡੇਗ ਦਿਓ, ਤੁਹਾਡੇ ਕੰਜਰਪੁਣੇ ਨਾਲ ਹੋਰ ਇਹਦਾ ਘਰ ਡਿੱਗ ਪਵੇ। ਬਾਕੀ ਇਹ ਬੇਸ਼ਰਮ ਲੋਕ ਨੇ, ਸ਼ਰਮ ਦਾ ਘਾਟਾ ਇਹਨਾਂ ਨੂੰ। ਨਾਲੇ ਇਹਨਾਂ ਨੂੰ ਦੱਸੇ ਕੋਈ ਜੇ ਪਰਚਾ ਪੈ ਗਿਆ ਨਾ ਫਿਰ ਤਾਂ ਗੁਲਾਬ ਸਿੱਧੂ ਨੇ ਵੀ ਨਹੀਂ ਆਉਣਾ, ਔਖਾ ਉਵੇਂ ਹੀ ਫਿਰ ਬਾਅਦ ਵਿੱਚ।
ਨਾਲੇ ਆਹ ਜਿਹੜੀ ਵੀਡੀਓ ਆ ਨਾ, ਇਹ ਵੀਡੀਓ ਵੀ ਉਸ ਟਾਈਮ ਦੀ ਆ ਜਦ ਪੰਜਾਬ 'ਚ ਹੜ੍ਹ ਆਏ ਹੋਏ ਸੀ ਤੇ ਇਹਨਾਂ ਨਚਾਰਾਂ ਨੂੰ ਨੱਚਣ ਦੀ ਪਈ ਸੀ ਉਦੋਂ। ਇਹ ਨਹੀਂ ਸੀਗਾ ਕਿਸੇ ਦੀ ਮਦਦ ਕਰੋ, ਜਿਹੜੀ ਦੋ ਘੜੀ ਮਦਦ ਕਰੀ ਆ ਉਹਦੇ ਵਿੱਚ ਵੀ ਇਹਨਾਂ ਨੇ ਦਿਖਾਵੇਬਾਜ਼ੀ ਕਰੀ ਆ। ਇਹਨਾਂ ਦਾ ਰੀਲਾਂ ਦਾ ਕੀੜਾ ਉਦੋਂ ਵੀ ਨਹੀਂ ਸ਼ਾਂਤ ਹੋਇਆ ਹੈਗਾ, ਉੱਥੇ ਚੱਕ ਕੇ ਕੈਮਰੇ ਲੱਗੇ ਹੋਏ ਸੀ ਹੱਸਣ। ਇਹ ਇਹਨਾਂ ਤੋਂ ਅਸਲੀ ਹਰੇਕ ਜਗ੍ਹਾ ਤਮਾਸ਼ਾ ਹੀ ਲੱਗਦੀ ਹੁੰਦੀ ਆ। ਇਹਨਾਂ ਨੇ ਦੂਸਰੇ ਦੇ ਦੁੱਖ ਕੀ ਜਾਣਨਾ, ਆਪਦੇ ਘਰ ਭਰੇ ਪਏ ਨੇ, ਦੂਜੇ ਜਾਏ ਡੁੱਬਣ, ਇਹਨਾਂ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ। ਇਹ ਮੇਰੇ ਸ਼ੌ ਦੇ ਨਚਾਰ ਨੇ ਤੇ ਇਹਨਾਂ ਨੇ ਨਚਾਰ ਹੀ ਰਹਿਣਾ
बात तो सही है।
ਤੇ ਲੋਕਾਂ ਨੇ ਇਹਨਾਂ ਦੇ ਹੱਕ 'ਚ ਆ ਜਾਣਾ, ਦੇਖ ਲਿਓ ਚਾਹੇ।
ਪਰਿਵਾਰ ਸੈੱਟ ਨੇ? ਬਾਰਿਸ਼ ਦਾ ਮੌਸਮ ਆ। ਕੀ ਕਰੀ ਜਾਂਦੀ ਆ?
ਮਿਰਚਾਂ ਤੋੜੀ ਜਾਂਦੀ ਹਾਂ। ਜਿਹੜੇ ਮੱਚਦੇ ਨੇ ਉਹਨਾਂ ਵਾਸਤੇ ਲਾਲ ਮਿਰਚਾਂ ਨੇ,
ਕਿਹੜੀਆਂ ਮਿਰਚਾਂ? ਹਾਂ,
ਤੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ, ਆਪਣੀ ਵੀਡੀਓ ਦੇਖਦੇ ਨੇ, ਆਹ ਹਰੀਆਂ ਉਹਨਾਂ ਵਾਸਤੇ ਨੇ।
ਇਹਦੇ ਹੁਣ ਹਰਕਤਾਂ ਦੇਖ ਲਓ ਇਹ ਕੀ ਕਰਦੇ ਨੇ। ਤੇ ਇਹਨੂੰ ਪੁੱਛੇ ਜਿਹੜੀਆਂ ਗੱਲਾਂ ਹੁਣ ਤੂੰ ਆਪ ਕਰਦਾ ਵਾਂ, ਜਦ ਕੋਈ ਕਹਿੰਦਾ ਹੁੰਦਾ ਨਾ ਮਿਰਚਾਂ ਤੁਹਾਡੇ ਉਦੋਂ ਲੱਗਦੀਆਂ ਨੇ, ਹੁਣ ਰਹੀ ਗੱਲ ਮਿਰਚਾਂ ਨਹੀਂ ਆ, ਜਾਂ ਐਂ ਕਰੋ ਤੁਸੀਂ ਦੋ ਜਾਣੇ ਪਿੱਛੇ ਲੈ ਲਓ ਆਪਦੇ, ਮਿਰਚਾਂ ਤੁਹਾਡੇ ਲੱਗ ਜਾਂਦੀਆਂ ਨੇ। ਜੇ ਤੁਹਾਨੂੰ ਕੋਈ ਸਿੱਧੇ ਰਾਹ ਪਾਉਂਦਾ ਬੰਦਾ, ਮਿਰਚਾਂ ਸਭ ਤੋਂ ਵੱਧ ਮਗਲੀ ਤੇ ਲੱਗਦੀਆਂ ਨੇ, ਤੇਰੇ ਤਾਂ ਲੱਗਣੀ ਹੀ ਲੱਗਣੀ ਨੇ। ਜੇ ਤੁਹਾਨੂੰ ਜ਼ਿਆਦਾ ਤਕਲੀਫ ਆ ਨਾ, ਏਦਾਂ ਕਰੋ ਕਿਸੇ ਬੰਦੇ ਨੂੰ ਮਿਰਚਾਂ ਦਿਓ, ਉਹਦੇ ਸੰਨ ਤੇ ਲਾ ਕੇ ਨਾ ਉੱਪਰ ਬਹਿ ਜਿਓ, ਫੇਰ ਤੁਹਾਨੂੰ ਪਤਾ ਲੱਗ ਜਾਊ ਵੀ ਪਿੱਛੇ ਜਾਣ ਦਾ ਕੀ ਨਤੀਜਾ ਵਾ। ਨਾਲੇ ਇੰਨੀ ਗਰੰਟੀ ਆ, ਤੈਨੂੰ ਪੂਰਾ ਗਾਲਾਂ ਖਾਣ ਦਾ ਸ਼ੌਂਕ ਆ, ਜਿਹੜਾ ਤੇਰਾ ਸ਼ੌਂਕ ਮਰਨਾ ਨਹੀਂ ਹੈਗਾ। ਮੈਨੂੰ ਕਾਫੀ ਟਾਈਮ ਹੋ ਗਿਆ ਦੇਖਦੇ ਨੂੰ, ਤੇਰੇ ਗਾਲਾਂ ਹੀ ਪੈਂਦੀਆਂ ਨੇ। ਜਿੰਨੇ ਚੈਨਲ ਵਾਲੇ ਨੇ ਉਹ ਵੀ ਤੈਨੂੰ ਗਾਲਾਂ ਹੀ ਕੱਢਦੇ ਨੇ। ਕਦੇ ਸਾਲਾ ਵੀ ਚਾਈ ਦੀ ਵੀਡੀਓ ਵਾਲਿਆ ਕਰ, ਸਾਰਾ ਦਿਨ ਆਦੀ ਘਰ ਲਈ ਦਿਖਾਉਂਦਾ ਰਹਿਣਾ ਤੂੰ ਵੀ।
मार साले का खोपड़ी तोड़, खोपड़ी तोड़ साले का।
ਲਓ ਜੀ, ਜਿਹੜੇ ਸਾਨੂੰ ਪਿਆਰ ਕਰਦੇ ਆ, ਵਧੀਆ ਕਮੈਂਟ ਕਰਦੇ ਨੇ,
ਆਹ ਮੱਚਣ ਵਾਲਿਆਂ ਵਾਸਤੇ ਲਾਲ ਮਿਰਚਾਂ, ਆਹ ਹਰੀ ਹਰੀਆਂ ਜਿਹੜੇ ਸਾਨੂੰ ਪਿਆਰ ਕਰਦੇ ਨੇ।
ਉਹਨਾਂ ਵਾਸਤੇ ਹਰੀਆਂ ਮਿਰਚਾਂ ਤੇ ਜਿਹੜੇ ਮੱਚਦੇ ਨੇ ਉਹਨਾਂ ਵਾਸਤੇ ਲਾਲ ਮਿਰਚਾਂ। ਦੋ ਪ੍ਰਕਾਰ ਦੀਆਂ ਮਿਰਚਾਂ।
ਏਦਾਂ ਕਰ, ਦੋਨਾਂ ਮਿਰਚਾਂ ਨੂੰ ਪੀਸ ਕੇ ਨਾ ਇਹਦੇ ਪਿੱਛੇ ਲਾ ਦੇ ਤੇ ਆਪਦੇ ਪਿੱਛੇ ਲਾ ਲੈ, ਫਿਰ ਦੇਖਿਓ ਤੁਹਾਡੇ ਸਾਹ ਕਿੰਨੇ ਨਿਕਲਦੇ, ਫਿਰ ਪਤਾ ਲੱਗੂ ਮਿਰਚ ਕਿੰਨੀ ਲੱਗਦੀ ਹੈ ਕਿਹਦੇ। ਮੇਰੇ ਸਾਲੇ ਦਾ ਸਿਰੇ ਦਾ ਦੱਲਾਂ ਤੋਂ ਅਜੇ ਤੂੰ ਕਹਿੰਦੀ ਆ ਪੜ੍ਹੀ ਲਿਖੀ ਹੋਈ ਆ, ਨਾਲੇ ਕੀ ਕਹਿਣਾ ਜਿਹੜੇ ਮੱਚਦੇ ਆ ਉਹਨਾਂ ਲਈ ਆਹ ਮਿਰਚ। ਸਾਲਾ ਤੂੰ ਵੀ ਲੋਕਾਂ ਤੋਂ ਮੱਚਦਾ ਹੀ ਆ, ਲੋਕ ਜਾਂ ਕਮੈਂਟ ਕਰਦੇ ਆ ਫਿਰ ਤੇਰੀ ਲਾਟ ਵਜ ਜਾਂਦੀ ਆ। ਇਸ ਹਿਸਾਬ ਨਾਲ ਤਾਂ ਸਭ ਤੋਂ ਪਹਿਲਾਂ ਮਿਰਚਾਂ ਤੇਰੇ ਪਿੱਛੇ ਲੱਗਣ ਵਾਲੀਆਂ ਨੇ, ਤੇਰੇ ਤਾਂ ਸਾਲਿਆਂ ਦਾ ਮਿਰਚ ਲਾ ਕੇ ਅੰਦਰ ਹੀ ਦੇ ਦੇਵੇ ਫੇਰ ਪਿੱਛੇ ਬਈ। ਹੁਣ ਠੀਕ ਆ?
ਹਰੀਆਂ ਦੇ ਡੰਡ। ਅੱਜ ਸੰਡੇ ਸੀ, ਛੁੱਟੀ ਇਹਨਾਂ ਦੀ ਵਰਕਆਊਟ ਦੀ, ਤੇ ਬੰਦਾ ਪਿੱਛੇ ਇੱਟਾਂ ਇਕੱਠੀਆਂ ਕਰ ਕਰਕੇ ਢੇਰ ਮਾਰੀ ਜਾਂਦਾ। ਉਹਦੀ ਛੁੱਟੀ ਹੈ ਸੰਡੇ ਦੀ, ਘਰੇ ਅੱਗ ਪਾਉਂਦਾ ਫਿਰਦਾ।
ਲਓ ਭਾਈ, ਨੂਰ ਦਾ ਪਾਪਾ ਮਰੀ ਜਾਂਦਾ ਡੰਡ ਤੇ ਨੂਰ ਦੀ ਮੰਮੀ ਕੱਢੀ ਜਾਂਦੀ ਆ ਦੰਦ। ਤੇ ਇੰਨਾ ਜ਼ੋਰ ਜੇ ਸਲਾਈ ਤੇਰੇ ਤੇ ਲਾਵੇ ਨਾ, ਤੇ ਇੰਨਾ ਪੁੱਠਾ ਸਿੱਧਾ ਨਾ ਤੂੰ ਕਹੋ ਮੈਂ ਵੀਡੀਓ ਤੋਂ ਅਜੇ ਲਾਈਟਾਂ ਦਿਖਾਉਣੀਆਂ ਲੋਕਾਂ ਨੂੰ। ਤੇਰਾ ਕਹਿੰਦਾ ਮੁੱਦੀ ਪਾਉਂਦਾ ਹੀ ਨਹੀਂ ਹੈਗਾ ਇਹ, ਹੋਰ ਤਾਂ ਪਤਾ ਨਹੀਂ, ਪਰ ਤੇਰੇ ਵੀਡੀਓ ਦੇ ਜਿੰਨੇ ਕਮੈਂਟ ਹੁੰਦੇ ਨੇ ਨਾ, ਇੱਕ ਵਾਰ ਪੰਨ ਦਾ ਪੂਰਾ ਸਵਾਦ ਆ ਜਾਂਦਾ। ਤੇ ਮੇਰੇ ਸਾਹ ਦਾ ਡੰਡ ਘੱਟ ਤੇ ਟੇਕੇ ਯਾਰ ਆਉਂਦਾ।
ਜਿੰਨਾ ਜ਼ੋਰ ਇਹ ਹੁਣ ਡੰਡ ਲਾਉਣ ਚ ਲਾ- ਲਈ ਜਾਂਦਾ, ਕਿ ਇੰਨਾ ਜ਼ੋਰ ਇਹਨੇ ਤੇਰੇ ਤੇ ਲਾਇਆ ਹੁੰਦਾ ਨਾ, ਤਾਂ ਤੂੰ ਚੰਗੀ ਤਰ੍ਹਾਂ ਟਿਕ ਕੇ ਬਹਿੰਦੀ ਆ, ਲੋਕਾਂ ਨੂੰ ਵਾਂਗੂ ਪ੍ਰਦਰਸ਼ਨ ਨਾ ਕਰਦੀ। ਬਾਕੀ ਤੁਸੀਂ ਇੱਕ ਗੱਲ ਇਹ ਦੱਸੋ ਸੱਚੋ ਸੱਚ, ਤੇ ਇੰਸਟਾਗ੍ਰਾਮ ਤੇ ਤੁਹਾਨੂੰ ਮਿਲਦਾ ਹੀ ਆ ਜਾਂ ਫਿਰ ਕੱਲੀ ਬੇਇੱਜ਼ਤੀ ਮਿਲਦੀ ਆ? ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਇੰਸਟਾਗ੍ਰਾਮ ਤੋਂ ਸਭ ਤੋਂ ਵੱਧ ਬੇਇੱਜ਼ਤੀ ਹੁੰਦੀ ਆ। ਇੰਸਟਾਗ੍ਰਾਮ ਤੇ ਲੋਕ ਇੰਨੀਆਂ ਗਾਲਾਂ ਕੱਢਦੇ ਨੇ, ਪਤਾ ਨਹੀਂ ਤੁਸੀਂ ਸੁਣਦੇ ਨਹੀਂ ਹੈਗੇ ਜਾਂ ਤੁਸੀਂ ਕਦੇ ਕਮੈਂਟ ਪੜ੍ਹੇ ਹੀ ਨਹੀਂ ਹੈਗੇ ਕਿਸੇ ਬੰਦੇ ਦੇ। ਬਾਕੀ ਸਹੀ ਗੱਲ ਆ, ਬੰਦੇ ਵਰਗੀ ਤਾਂ ਇਹ ਹੋਈ ਪਈ ਆ, ਤੇਰੀ ਕਿਹੜਾ ਲੈਣੀ ਸੌਖੀ ਆ, ਤਾਂ ਹੀ ਹੱਥ ਖੜਾ ਕਰ ਜਾਂਦਾ ਨੂਰ ਦਾ ਪਾਪਾ, ਲੋਕਾਂ ਨੂੰ ਦਿਖਾਈ ਜਾਂਦਾ ਭਾਈ ਤੁਸੀਂ ਦੇਖ ਕੇ ਹੈਰਾਨ ਹੋ ਗਏ ਨਾ ਇਹਨੂੰ। ਆ ਜਿਹੜੀ ਇੱਟਾਂ ਇਹ ਮੇਰੇ ਸਾਲਾ ਚੱਕੀ ਫਿਰਦਾ, ਉਹਦੇ ਤੱਕ ਨਾ ਨੂਰ ਟੱਟੀ ਬੈਠਾ ਸੀਗਾ। ਉਹ ਦੋ ਇੱਟਾਂ ਲੱਗ ਕੇ ਤੁਸੀਂ ਨੂਰ ਨੂੰ ਟੱਟੀ ਗਣਾਉਂਦੇ ਸੀ। ਚਲੋ ਤੁਹਾਡਾ ਵੀ ਸਰਿਆ ਹੀ ਪਿਆ ਵਾ। ਬਾਕੀ ਸਹੀ ਗੱਲ ਆ, ਜਿਹੜਾ ਇਹ ਡੰਡ ਮਾਰਦਾ ਉਹਦਾ ਤੱਕ ਤੁਹਾਨੂੰ ਕੋਈ ਭਾਅ ਨਹੀਂ ਹੈਗਾ, ਤੇ ਲੋਕੀ ਇੰਨੀ ਤੁਹਾਡੀ ਡੰਡ ਲਾਉਂਦੇ ਆ, ਉਹਦਾ ਕਦੇ ਵੀ ਹੱਲ ਕਰ ਲਿਆ ਕਰੋ ਵੀ ਇੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਨਹੀਂ ਕਦੇ। ਸਾਰੇ ਬੇਸ਼ਰਮ ਹੋ ਤੁਸੀਂ ਦੋਈ ਜਣੇ।
ਉਹ ਵਧਾਈ ਹੋਵੇ, ਮੈਂ ਸੁਣਿਆ ਤੂੰ ਵੀ ਦੱਲਿਆਂ ਚ ਆ ਗਿਆ, ਕਿਉਂ ਤਰੱਕੀਆਂ।
ਚਾਹੁੰਦੀ ਕਲਮ ਚੋਬਰ ਨੇ ਚੱਕੀ ਆ, ਰਗੜ ਅੱਖ ਜਿੰਨਾ ਤੇ ਰੱਖੀ ਆ, ਕੱਲੇ ਹੀ ਫਿਰਦਾ ਸਭ ਨੂੰ ਧੱਕੀ ਨੀ ਬੰਬੀ ਹਾ ਬੋਲੇ।
ਬਾਉ ਤੇਰੇ ਚੂਹੀਏ, ਵਧਾਈ ਤੂੰ ਕਮੈਂਟ ਕਰਨ ਵਾਲੇ ਨੂੰ ਦਿੰਨੀ ਆ ਜਾਂ ਫਿਰ ਆਪਦੇ ਖਸਮ ਨੂੰ ਦਿੰਨੀ ਆ? ਦੱਲਾ ਸਭ ਤੋਂ ਵੱਡਾ ਤੇਰਾ ਖਸਮ ਆ ਜਿਹੜਾ ਤੁਹਾਨੂੰ ਨੈੱਟ ਤੇ ਨਚਾਉਂਦਾ ਫਿਰਦਾ। ਆ ਜਿਹੜਾ ਪਿੱਛੇ ਦੋ ਬੈਠੇ ਨੇ, ਸਭ ਤੋਂ ਵੱਡੇ ਦੱਲੇ ਤਾਂ ਇਹ ਨੇ ਜਿਹੜੇ ਜਨਾਨੀ ਦੀ ਕਮਾਈ ਖਾਂਦੇ ਨੇ। ਸਾਰਿਆਂ ਤੋਂ ਕਦੇ ਦਿਹਾੜੀ ਨਹੀਂ ਲੱਗਦੀ ਤੇ ਤੁਹਾਨੂੰ ਦਿਖਾ ਦਿਖਾ ਕੇ ਚਾਰ ਪੈਸੇ ਇਕੱਠੇ ਕਰੀ ਜਾਂਦੇ ਨੇ। ਇਹੋ ਜਿਹੀ ਚੂਹੀਏ ਤੂੰ ਆ, ਤੈਨੂੰ ਵੀ ਪਤਾ, ਤੇ ਨਾਲੇ ਤੁਸੀਂ ਫੇਕ ਐਪਾਂ ਦੀ ਪ੍ਰਮੋਸ਼ਨ ਬੜੀਆਂ ਕਰਦੇ ਹੁੰਦੇ ਆ। ਦੱਲੇ ਤੋਂ ਸਾਲਾ ਸਭ ਤੋਂ ਵੱਡੇ ਤੁਸੀਂ ਹੋ। ਜੇ ਮੇਰੇ ਸਾਲੇ ਤੋਂ ਤੁਸੀਂ ਇੰਨੇ ਅਣਖੀ ਹੁੰਦੇ ਨਾ, ਆਪਦੀਆਂ ਘਰ ਵਾਲੀਆਂ ਨੈੱਟ ਤੇ ਨਾ ਨਚਾਉਂਦੇ, ਇੰਨੇ ਠੁਮਕੇ ਨਾ ਲਵਾਉਂਦੇ ਨੈੱਟ ਤੇ ਲੋਕਾਂ ਸਾਹਮਣੇ ਤੁਸੀਂ ਇਹਨਾਂ ਤੋਂ।
कैसे कैसे लोग रहते हैं यार यहाँ पर।
ਮੇਰੇ ਸਾਲੇ ਜੋ ਨਚਾਰ ਤਾਂ ਤੁਸੀਂ ਬਣਾਈ ਬੈਠੇ ਹੋ ਇਹਨਾਂ ਨੂੰ, ਇਹਨਾਂ ਦੇ ਸਿਰ ਤੇ ਤੁਹਾਡੇ ਘਰ ਬਾਰ ਚੱਲਦੇ ਨੇ, ਫੇਰ ਤੁਹਾਡਾ ਵਹਿੰਦਾ ਔਖਾ ਜੇ ਲੋਕ ਤੁਹਾਨੂੰ ਕੱਢਦੇ ਆ ਗਾਲਾਂ। ਬਾਕੀ ਪਤਾ ਹੀ ਹੈ ਸਾਲੇ ਦੱਲੇ ਕੌਣ ਕਿੰਨੇ ਜੋਗਾ ਵਾ, ਇਹ ਵੀ ਜਾਣਦੀ ਹੈ, ਇਹ ਵੀ ਸਾਲੀ ਦੱਲੀ ਹੈ ਇੱਕ ਤਰ੍ਹਾਂ ਦੀ। ਇਹ ਲੋਕਾਂ ਨੂੰ ਲਾ ਕੇ ਫੁੱਦੂ ਰਾਹ ਚ ਪਾ ਕੇ ਲੋਕਾਂ ਨੂੰ ਲੁੱਟਣ ਵਾਲੀ ਇਹ ਚੀਜ਼ਾਂ ਤੁਸੀਂ ਕਰਦੇ ਹੋ ਤੇ ਤੁਹਾਡਾ ਇਹਦੇ ਨਾਲ ਕੰਮ ਨਹੀਂ ਚੱਲਦਾ, ਤੇ ਫਿਰ ਐਪਾਂ ਦੀ ਪ੍ਰਮੋਸ਼ਨ ਵੱਲ ਨੂੰ ਹੋ ਜਾਂਦੇ ਹੋ ਤੁਸੀਂ।
ਖਤਮ, bye bye, tata, good bye, ਗਿਆ।